Punjab to Spain T V ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਅਮਰੀਕਾ ਨੇ ਭਾਰਤ ਸਮੇਤ ਕਈ ਦੇਸ਼ਾਂ ਦੀਆਂ ਬੱਤੀ ਸੰਸਥਾਵਾਂ ਅਤੇ ਵਿਅਕਤੀਆਂ ਤੇ ਪਾਬੰਦੀਆਂ ਲਗਾ ਦਿੱਤੀਆਂ ਹਨ। ਇਹ ਕਾਰਵਾਈ ਉਹਨਾਂ ਸੰਸਥਾਵਾਂ ਤੇ ਕੀਤੀ ਗਈ ਹੈ ਜਿਨ੍ਹਾਂ ਤੇ ਈਰਾਨ ਦੇ ਯੁੱਧ ਸੰਬੰਧੀ ਪ੍ਰੋਗਰਾਮ ਨਾਲ ਜੁੜੇ ਹੋਣ ਦਾ ਦੋਸ਼ ਹੈ।
ਅਮਰੀਕਾ ਨੇ ਬੁੱਧਵਾਰ ਨੂੰ ਭਾਰਤ, ਚੀਨ ਅਤੇ ਕਈ ਹੋਰ ਦੇਸ਼ਾਂ ਦੀਆਂ ਕੁੱਲ ਬੱਤੀ ਸੰਸਥਾਵਾਂ ਅਤੇ ਵਿਅਕਤੀਆਂ ਵਿਰੁੱਧ ਪਾਬੰਦੀਆਂ ਲਗਾਉਣ ਦਾ ਐਲਾਨ ਕੀਤਾ ਹੈ। ਇਹ ਕਾਰਵਾਈ ਉਹਨਾਂ ਸੰਸਥਾਵਾਂ ਤੇ ਕੀਤੀ ਗਈ ਹੈ ਜਿਨ੍ਹਾਂ ਦੇ ਈਰਾਨ ਦੇ ਬੈਲਿਸਟਿਕ ਮਿਜ਼ਾਈਲ ਪ੍ਰੋਗਰਾਮ ਨਾਲ ਜੁੜੇ ਹੋਣ ਦਾ ਦੋਸ਼ ਹੈ। ਅਮਰੀਕੀ ਵਿਦੇਸ਼ ਮੰਤਰਾਲਾ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਕਾਰਵਾਈ ਰਾਸ਼ਟਰਪਤੀ ਡੋਨਲਡ ਟਰੰਪ ਦੇ ਉਸ ਯਤਨ ਦਾ ਹਿੱਸਾ ਹੈ ਜਿਸ ਦਾ ਉਦੇਸ਼ ਈਰਾਨ ਦੁਆਰਾ ਮਿਜ਼ਾਈਲਾਂ ਅਤੇ ਹੋਰ ਹਥਿਆਰਾਂ ਦੇ ਹਮਲਾਵਰ ਵਿਕਾਸ ਨੂੰ ਰੋਕਣਾ ਹੈ। ਪਾਬੰਦੀਆਂ ਲਗਾਉਣ ਦਾ ਕਦਮ ਈਰਾਨ ਦੇ ਪਰਮਾਣੂ ਵਾਅਦਿਆਂ ਦੀ ਮਹੱਤਵਪੂਰਨ ਉਲੰਘਣਾ ਦੇ ਜਵਾਬ ਵਿੱਚ ਸਤੰਬਰ ਵਿੱਚ ਸੰਯੁਕਤ ਰਾਸ਼ਟਰ ਦੀਆਂ ਪਾਬੰਦੀਆਂ ਅਤੇ ਹੋਰ ਪਾਬੰਦੀਆਂ ਨੂੰ ਦੁਬਾਰਾ ਲਾਗੂ ਕਰਨ ਦੇ ਅਨੁਰੂਪ ਹੈ। ਬਿਆਨ ਵਿੱਚ ਕਿਹਾ ਗਿਆ ਹੈ, ਅਮਰੀਕਾ ਅੱਜ ਈਰਾਨ, ਚੀਨ, ਹਾਂਗਕਾਂਗ, ਸੰਯੁਕਤ ਅਰਬ ਅਮੀਰਾਤ, ਤੁਰਕੀ, ਭਾਰਤ ਅਤੇ ਹੋਰ ਖੇਤਰਾਂ ਵਿੱਚ ਸਥਿਤ ਬੱਤੀ ਸੰਸਥਾਵਾਂ ਅਤੇ ਵਿਅਕਤੀਆਂ ਤੇ ਪਾਬੰਦੀਆਂ ਲਗਾ ਰਿਹਾ ਹੈ ਜੋ ਈਰਾਨ ਦੇ ਬੈਲਿਸਟਿਕ ਮਿਜ਼ਾਈਲ ਅਤੇ ਮਨੁੱਖ ਰਹਿਤ ਹਵਾਈ ਵਾਹਨ ਉਤਪਾਦਨ ਦਾ ਸਮਰਥਨ ਕਰਨ ਵਾਲੇ ਵੱਖ-ਵੱਖ ਸਪਲਾਈ ਨੈੱਟਵਰਕ ਨਾਲ ਜੁੜੇ ਹੋਏ ਨੇ।
ਪੰਜਾਬ ਚੰਡੀਗੜ੍ਹ ਵਿਖੇ ਲੱਗੇ ਧਰਨੇ ਵਿੱਚ ਪਹੁੰਚੇ ਕਾਂਗਰਸ ਦੇ ਸੀਨੀਅਰ ਆਗੂ ਸੁਖਪਾਲ ਸਿੰਘ ਖਹਿਰਾ ਨੇ ਇਸ ਮਾਮਲੇ ਨੂੰ ਲੈ ਕੇ ਕੇਂਦਰ ਦੇ ਨਾਲ-ਨਾਲ ਪੰਜਾਬ ਸਰਕਾਰ ਨੂੰ ਵੀ ਲੰਮੇ ਹੱਥੀਂ ਲਿਆ। ਉਹਨਾਂ ਨੇ ਕਿਹਾ ਕਿ ਸਰਕਾਰਾਂ ਬਾਰ-ਬਾਰ ਪੰਜਾਬ ਦਾ ਇਮਤਿਹਾਨ ਲੈ ਰਹੀਆਂ ਹਨ।
ਇਹ ਸਾਡਾ ਬੜਾ ਹੀ ਮਹੱਤਵਪੂਰਨ ਇਸ਼ੂ ਹੈ ਜੀ। ਪੰਜਾਬ ਦੀ ਆਇਡੈਂਟੀਟੀ, ਪੰਜਾਬ ਦੀ ਸੱਭਿਅਤਾ, ਪੰਜਾਬ ਦਾ ਦੀ ਜਿਹੜੀ ਹੋਂਦ ਆ, ਉਹਦਾ ਪ੍ਰਤੀਕ ਹੈ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਜੀ। ਇੱਕ ਸੌ ਤੇਤੀ ਸਾਲ ਪੁਰਾਣੀ ਯੂਨੀਵਰਸਿਟੀ, ਬਲਕਿ ਦੇਸ਼ ਦਾ ਪ੍ਰੀਮੀਅਰ ਇੰਸਟੀਟਿਊਸ਼ਨ ਹੈ। ਲਾਹੌਰ 'ਚ ਸਥਾਪਿਤ ਹੋ ਕੇ ਇੱਥੇ ਚੰਡੀਗੜ੍ਹ ਵਿੱਚ ਮੁੜ ਕੇ ਪਾਰਟੀਸ਼ਨ ਤੋਂ ਬਾਅਦ ਸਥਾਪਿਤ ਹੋਇਆ। ਇਹਦੇ 'ਚ ਪੰਜਾਬ ਦੀ ਦੀ ਮੈਂ ਜਿੱਦਾਂ ਕਿਹਾ ਕਿ ਜਜ਼ਬਾਤ ਪਲਦੇ ਨੇ ਔਰ ਇਹਦੇ ਨਾਲ ਹਰ ਪੰਜਾਬ ਦੇ ਵਿਅਕਤੀ ਦਾ, ਹਰ ਜ਼ੀ ਹੋਸ਼ ਵਿਅਕਤੀ ਦਾ ਦੇ ਸੈਂਟੀਮੈਂਟਸ ਜਿਹੜੇ ਜੁੜੇ ਨੇ। ਅਫਸੋਸ ਇਸ ਗੱਲ ਦਾ ਵਾ ਕਿ ਇਹ ਵਿਦਿਆਰਥੀ ਨੇ, ਇਹਨਾਂ ਨੂੰ ਤਾਂ ਸਗੋਂ ਸਰਕਾਰਾਂ ਜਿਹੜੀਆਂ ਨੇ ਉਹ ਪ੍ਰਮੋਟ ਕਰਦੀਆਂ ਨੇ, ਉਤਸ਼ਾਹਤ ਕਰਦੀਆਂ ਨੇ, ਪੜ੍ਹਾਉਂਦੀਆਂ ਨੇ ਤਾਂ ਕਿ ਦੇਸ਼ ਦਾ ਭਵਿੱਖ ਬਣ ਸਕਣ। ਪਰ ਇਹ ਹੁਣ ਲਗਾਤਾਰ ਇਹਨਾਂ ਨੂੰ ਤੀਜੀ ਵਾਰ ਭੁੰਜੇ ਬਹਿਣਾ ਪੈ ਪੈ ਰਿਹਾ, ਧਰਨੇ ਮਾਰਨੇ ਪੈ ਰਹੇ ਨੇ ਔਰ ਬੜੀਆਂ ਵਾਜਬ ਮੰਗਾਂ, ਕਿਉਂਕਿ ਹਰ ਵਾਰ ਅਸੀਂ ਦੇਖਿਆ ਕਿ ਇਸ ਯੂਨੀਵਰਸਿਟੀ ਦੀ ਆਟੋਨਮੀ ਤੇ ਹਮਲਾ ਕੀਤਾ ਗਿਆ ਵਾ ਐਸਟੈਬਲਿਸ਼ਮੈਂਟ ਵੱਲੋਂ। ਐਸਟੈਬਲਿਸ਼ਮੈਂਟ ਮੈਨੇ ਸਟੇਟ, ਸਟੇਟ ਮੈਨੇ ਕੇਂਦਰ ਸਰਕਾਰ, ਔਰ ਸਾਡੀ ਆਪਣੀ ਪੰਜਾਬ ਸਰਕਾਰ ਵੀ ਇਹਦੇ ਵਿੱਚ ਮੂਕ ਦਰਸ਼ਕ ਬਣ ਕੇ ਬੈਠੀ ਰਹੀ ਹੈ। ਔਰ ਹੁਣ ਜਿਹੜਾ ਲੇਟੈਸਟ ਹਮਲਾ ਹੋਇਆ ਉਹ ਤਾਂ ਬਿਲਕੁਲ ਹੀ ਉਹਦਾ ਡੈਮੋਕ੍ਰੈਟਿਕ ਡੈਮੋਕ੍ਰੈਟਿਕ ਕਰੈਕਟਰ ਜਿਹੜਾ ਸੀਗਾ ਉਹਨੂੰ ਬਿਲਕੁਲ ਤਹਿਸ ਨਹਿਸ ਕਰਤਾ। ਸੈਨੇਟ ਦੀ ਨਫਰੀ ਘਟਾਤੀ, ਗ੍ਰੈਜੂਏਟ ਕਨਸਟੀਟੂਐਂਸੀ ਉਡਾਈ ਦਿੱਤੀ ਤਾਂ ਕਿ ਹੁਣ ਸਾਰਾ ਕੁਝ ਜਿਹੜਾ ਨੋਮੀਨੇਸ਼ਨ ਦੇ ਪ੍ਰੋਸੈਸ ਨਾਲ ਚੱਲੇ। ਔਰ ਜੋ ਚਾਂਸਲਰ ਭਾਵ ਕਿ ਕੇਂਦਰ ਸਰਕਾਰ ਜਾਂ ਉੱਥੋਂ ਦੀਆਂ ਅਥਾਰਟੀਆਂ ਜਿਹੜੀਆਂ ਨੇ, ਉਹ ਇਸ ਯੂਨੀਵਰਸਿਟੀ ਨੂੰ ਆਪਣੇ ਰੰਗ ਵਿੱਚ ਰੰਗ ਸਕਣ। ਇਹਦਾ ਕਰਿਕੂਲਮ, ਇਹਦੀ ਵਿੱਦਿਆ ਦੀ ਪ੍ਰਣਾਲੀ ਨੂੰ ਡਿਸਟਰਬ ਕੀਤਾ ਗਿਆ ਵਾ ਔਰ ਇਹ ਜਿਹੜੀ ਜੋ ਕੁਝ ਇੱਥੇ ਪਿਛਲੇ ਦਿਨਾਂ ਵਿੱਚ ਹੋਇਆ, ਉਹਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਔਰ ਬਹੁਤ ਵੱਡਾ ਇਕੱਠ ਪੰਜਾਬ ਦੇ ਲੋਕਾਂ ਨੇ, ਬਲਕਿ ਮੈਂ ਹਰਿਆਣੇ ਦੇ ਲੋਕਾਂ ਦੀ ਤਾਰੀਫ ਕਰੂੰਗਾ, ਇੱਥੇ ਹਰਿਆਣੇ ਦਾ ਇੱਕ ਨੌਜਵਾਨ ਬਹੁਤ ਅੱਛਾ ਬੋਲਿਆ ਉਦਣ, ਜਿਹੜਾ ਆਰਗੈਨਿਕ ਹਰਿਆਣਾ ਵਾ ਉਹ ਸਾਡੇ ਨਾਲ ਆ।
ਬਠਿੰਡਾ ਦਾ ਏਮਜ਼ ਹਸਪਤਾਲ ਉਸ ਸਮੇਂ ਚਰਚਾ ਵਿੱਚ ਆ ਗਿਆ ਜਦੋਂ ਇੱਥੇ ਇੱਕ ਬਜ਼ੁਰਗ ਦੀ ਮੌਤ ਤੋਂ ਬਾਅਦ ਉਸ ਦੇ ਪੁੱਤ ਤੇ ਧੀ ਵੱਲੋਂ ਹਸਪਤਾਲ ਤੇ ਵੱਡੇ ਸਵਾਲ ਖੜੇ ਕੀਤੇ ਗਏ, ਜਿਸ ਦੌਰਾਨ ਖੂਬ ਹੰਗਾਮਾ ਵੀ ਦੇਖਣ ਨੂੰ ਮਿਲਿਆ।
ਇੱਕ ਪਾਸੇ ਸਰਕਾਰ ਲੋਕਾਂ ਨੂੰ ਮੁਫਤ ਇਲਾਜ ਦੇ ਸੁਪਨੇ ਵਿਖਾ ਰਹੀ ਹੈ ਤੇ ਦੂਜੇ ਪਾਸੇ ਪੰਜਾਬ ਦੇ ਸਭ ਤੋਂ ਵੱਡੇ ਏਮਜ਼ ਬਠਿੰਡਾ ਹਸਪਤਾਲ ਵਿੱਚ ਇਨਸਾਨੀਅਤ ਮਰ ਰਹੀ ਹੈ। ਗੁਰੂ ਹਰਸਹਾਈ ਦੇ ਰਹਿਣ ਵਾਲੇ ਬੂਟਾ ਸਿੰਘ ਦੀ ਮੌਤ ਤੋਂ ਬਾਅਦ ਜਦ ਉਸ ਦਾ ਪੁੱਤਰ ਅਤੇ ਧੀ ਆਪਣੇ ਪਿਓ ਦੀ ਲਾਸ਼ ਹੱਥਾਂ ਵਿੱਚ ਲੈ ਕੇ ਬਾਹਰ ਆ ਰਹੇ ਸਨ, ਤਾਂ ਉਸ ਵੇਲੇ ਏਮਜ਼ ਦੀ ਸਿਕਿਉਰਿਟੀ ਵੱਲੋਂ ਉਹਨਾਂ ਨਾਲ ਨਾ ਸਿਰਫ ਧੱਕਾ ਮੁੱਕੀ ਕੀਤੀ ਗਈ, ਸਗੋਂ ਗਾਲੀ ਗਲੋਚ ਵੀ ਕੀਤੀ ਗਈ। ਇੱਕ ਪਾਸੇ ਪੁੱਤਰ ਦੇ ਹੱਥ ਵਿੱਚ ਪਿਓ ਦੀ ਲਾਸ਼ ਸੀ ਤੇ ਦੂਜੇ ਪਾਸੇ ਹਸਪਤਾਲ ਦੇ ਗਾਰਡਾਂ ਦੇ ਹੱਥ ਵਿੱਚ ਅਹੰਕਾਰ।
ਮੇਰੇ ਡੈਡੀ ਨੇ ਬੂਟਾ ਰਾਮ ਮੁੱਤੀ, ਅਸੀਂ ਗੁਰੂ ਹਰਸਹਾਏ ਤੋਂ ਹਾਂ। ਸਾਡੇ ਕੋਲੇ ਪੁਰਾਣੀਆਂ ਰਿਪੋਰਟਾਂ ਪਈਆਂ ਨੇ। ਜਦੋਂ ਅਸੀਂ ਗੁਰੂ ਹਰਸਹਾਏ ਇਹਨਾਂ ਨੂੰ ਟ੍ਰੀਟਮੈਂਟ ਕਰਾਉਣ ਵਾਸਤੇ ਲਗਾਇਆ ਸੀ, ਉਹਨਾਂ ਨੇ ਸਾਨੂੰ ਉਸੇ ਦਿਨ ਸਾਰੇ ਪ੍ਰੋਪਰ ਟੈਸਟ ਕਰਾਏ। ਸਾਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਨੂੰ ਤੁਸੀਂ ਫੇਫੜਿਆਂ ਦੀ ਇਨਫੈਕਸ਼ਨ ਹੈ, ਤੁਸੀਂ ਇਹਨਾਂ ਨੂੰ ਕਿਸੇ ਚੰਗੇ ਡਾਕਟਰ ਕੋਲੇ ਲੈ ਜਾਓ। ਉਹਨਾਂ ਨੇ ਸਾਨੂੰ ਫਰੀਦਕੋਟ ਵਾਸਤੇ ਕਿਹਾ ਸੀ ਕਿ ਨਹੀਂ, ਦੋਸਤ ਕਹਿੰਦਾ ਏਮਸ ਹਸਪੀਟਲ ਬਹੁਤ ਵਧੀਆ। ਅਸੀਂ ਉਸ ਦਿਨ ਦੇ ਆਏ ਹਾਂ। ਟੈਸਟ ਅਸੀਂ ਕੋਈ ਕਮੀ ਨਹੀਂ ਛੱਡੀ, ਟੈਸਟ ਸਾਰੇ ਇਹਨਾਂ ਨੇ ਕਰਾਏ ਨੇ। ਸਾਡੇ ਕੋਲੇ ਭਾਜੀ ਆਹ ਵੇਖੋ, ਜਿਹੜਾ ਇਹਨਾਂ ਨੇ ਸੀਟੀ ਸਾਨੂੰ ਅੱਜ ਕਰਾਉਣ ਵਾਸਤੇ ਕਿਹਾ, ਆਹ ਵੇਖੋ ਭਾਜੀ, ਸੱਤ ਤਰੀਕ ਦਾ ਹੋਇਆ ਆ ਸਾਡਾ, ਸੱਤ ਤਰੀਕ ਦਾ। ਸਾਡਾ ਇੱਕ ਰੂਰਲ ਏਰੀਆ ਦੇ ਵਿੱਚ ਛੋਟਾ ਜਿਹਾ ਜਿਹੜਾ ਡਾਕਟਰ ਹੈ, ਉਹਨੇ ਕਹਿਤਾ ਕਿ ਭਾਈ ਤੁਸੀਂ ਇਹਨੂੰ ਚੰਗੇ ਡਾਕਟਰ ਕੋਲੇ, ਜਿਹੜੇ ਫੇਫੜਿਆਂ ਦੀ ਇਨਫੈਕਸ਼ਨ ਆ, ਉਹਦੇ ਕੋਲੇ ਲੈ ਜਾਓ। ਆਹ ਡਾਕਟਰ ਮੂਰਖ ਬੈਠੇ ਨੇ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਲੱਗਦਾ ਕਿ ਵੀ ਅਸੀਂ ਭਾਈ ਚਾਰ ਦਿਨ ਹੋ ਗਏ ਟ੍ਰੀਟਮੈਂਟ ਕਰ ਰਹੇ ਹਾਂ, ਅਸੀਂ ਕਿਸ ਚੀਜ਼ ਦਾ ਕਰ ਰਹੇ ਹਾਂ, ਦੱਸੋ।
ਕਿੰਨੇ ਦਿਨ ਤੋਂ ਐਡਮਿਟ ਸੀਗੇ ਜੀ?
ਇਹ ਭਾਜੀ ਇੱਥੇ ਤੁਸੀਂ ਲਾ ਲਓ ਸੱਤ ਤਰੀਕ ਰਾਤ ਨੂੰ ਇੱਥੇ ਅਸੀਂ ਪਹੁੰਚ ਗਏ ਸੀ ਭਾਜੀ।
ਹਾਂ, ਤੇ ਚਾਰ ਦਿਨ ਹੋ ਗਏ, ਚਾਰ ਪੰਜ।
ਹਾਂ, ਸਾਡੇ ਕੋਲੇ ਪਾਰਕਿੰਗ ਦੀ ਪਰਚੀ ਸੀ ਗਿਆਰਾਂ ਵੱਜ ਕੇ ਆਪਣਾ ਪਚਵੰਜਾ ਸਮਥਿੰਗ, ਅਸੀਂ ਇੱਥੇ ਸੱਤ ਤਰੀਕ ਨੂੰ।
ਤੇ ਹੁਣ ਪ੍ਰੋਬਲਮ ਕੀ ਹੋਈ ਹੈ ਜਿਹੜਾ ਹੰਗਾਮਾ ਹੋਇਆ?
ਇਹ ਭਾਜੀ ਹੁਣ ਇਹ ਇਸ ਕਰਕੇ ਹੋਈ ਸੀ ਕਿ ਇਹ ਸਾਨੂੰ ਕਹਿੰਦੇ ਸੀ ਲੈ ਵੀ ਭਾਈ ਤੁਸੀਂ ਅਸੀਂ ਫਾਈਲ ਨਹੀਂ ਲਿਜਾਣ ਦੇਣੇ। ਭਾਜੀ ਸਾਡੀ ਫਾਈਲ ਹੈ, ਸਾਡਾ ਬੰਦਾ, ਜਾਂ ਤਾਂ ਤੁਸੀਂ ਜੇ ਫਾਈਲ ਤੁਸੀਂ ਰੱਖਣੀ ਸਾਡਾ ਬੰਦਾ ਪੂਰਾ ਕਰਕੇ ਦਿਓ, ਸਾਡੀ ਮਰਜ਼ੀ ਅਸੀਂ ਫਾਈਲ ਲਿਜਾਈਏ ਨਾਲ ਜਾਈਏ।
ਹੂੰ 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 ਹੂੰ
ਇਹ ਭਾਜੀ ਫਾਈਲ ਤਾਂ ਮੰਗਦੇ ਨੇ ਕਿਉਂਕਿ ਇਹਨਾਂ ਦੀ ਚੋਰੀ ਫੜੀ ਜਾਣੀ ਹੈ। ਇਹਨਾਂ ਨੇ ਜਿਹੜਾ ਕੁੱਤਾ ਕੰਮ ਚਲਾਇਆ, ਪਰਚੀ ਤੇ ਦਵਾਈਆਂ ਲਿਖ ਦੇਣੀਆਂ, ਆਯੁਸ਼ਮਾਨ ਕਾਰਡ ਵਾਲੀ ਦਵਾਈ ਵੀ ਨਹੀਂ ਅੰਦਰੋਂ ਮਿਲਣੀ ਤੁਹਾਨੂੰ, ਦਵਾਈ ਵੀ ਇਹਨਾਂ ਨੇ ਕਹਿਣਾ ਜੀ ਤੁਸੀਂ ਬਾਹਰ ਜਾਓ, ਤੁਹਾਨੂੰ ਇੱਥੇ ਕੁਝ ਨਹੀਂ ਮਿਲਣਾਗਾ।
ਹੂੰ।
ਪਹਿਲਾਂ ਰਾਤ ਇਹਨਾਂ ਨੇ ਕੇਅਰ ਨਹੀਂ ਕੀਤੀ, ਸਾਰੀ ਰਾਤ। ਤੜਕੇ ਇਹਨਾਂ ਨੇ ਚਾਰ ਵਜੇ ਦਾਖਲ ਕੀਤਾ। ਪੇਸ਼ੈਂਟ ਆਇਆ ਹੋਇਆ ਹੈ ਸਾਢੇ ਗਿਆਰਾਂ ਵਜੇ ਦਾ, ਠੀਕ ਹੈ ਜੀ। ਤੇ ਹਾਲਾਂਕਿ ਦੋ ਦਿਨ ਹੋ ਗਏ ਸਾਨੂੰ ਲਿਆਉਂਦੇ ਨੂੰ, ਡਾਕਟਰ ਅੱਜ ਦੇਖ ਕੇ ਗਿਆ ਵਾ।
ਤੇ ਅਸੀਂ ਅੱਜ ਇੱਥੇ ਮਾਰ ਲਿਆ, ਕਹਿੰਦੇ ਜੀ ਕਾਰਡ ਬਲੋਕੇਜ ਏ, ਕਾਰਡ ਬਲੋਕੇਜ ਏ। ਠੀਕ ਹੈ, ਦੋ ਹਜ਼ਾਰ ਉੱਨੀ ਦਾ ਉਹਨਾਂ ਦਾ ਰਾਸ਼ਨ ਕਾਰਡ ਕਟਿੱਚਿਆ ਹੋਇਆ ਹੈ। ਠੀਕ ਹੈ, ਹੁਣ ਅਸੀਂ ਆਪ ਉਹਨਾਂ ਦੇ ਪੱਲੇ ਕੁ- ਕੱਖ ਨਹੀਂ ਹੈਗਾ। ਅਸੀਂ ਆਪ ਆਪਦੇ ਪੱਲੇ, ਮੈਂ ਉਹਨਾਂ ਦਾ ਭਾਂਜਾ, ਅਸੀਂ ਪੈਸੇ ਦੇ ਕੇ ਇਲਾਜ ਕਰਾ ਰਹੇ ਹਾਂ ਇੱਥੇ ਉਹਨਾਂ ਦਾ।
ਅੱਛਾ, ਇੱਥੇ ਇਲਾਜ ਮਹਿੰਗਾ ਵਾ ਐਮਐਸ ਹਸਪੀਟਲ ਦੇ ਵਿੱਚ?
ਬਾਹਰੋਂ ਦਵਾਈਆਂ ਆ ਰਹੀਆਂ ਨੇ, ਅੰਦਰੋਂ ਕੁਝ ਨਹੀਂ ਮਿਲ ਰਿਹਾ। ਲਿਆ ਕੇ ਲਿਆ ਕੇ ਦੇ ਰਹੇ। ਰਾਤ ਦਾ ਘੱਟੋ ਘੱਟ ਦਾ ਅਸੀਂ ਵੀਹ ਹਜ਼ਾਰ ਦੀ ਦਵਾਈ ਲਿਆ ਕੇ ਦੇ ਚੁੱਕੇ ਹਾਂ।
ਪੰਜਾਬ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਪੁਲਿਸ ਵੱਲੋਂ ਪਿਛਲੇ ਦਿਨੀ ਇੱਕ ਪੰਸਾਰੀ ਦੀ ਦੁਕਾਨ ਤੇ ਗੋਲੀਆਂ ਚਲਾਉਣ ਦੇ ਮਾਮਲੇ ਵਿੱਚ ਸ਼ੂਟਰ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰੀ ਦੌਰਾਨ ਸ਼ੂਟਰ ਨੇ ਪੁਲਿਸ ਤੇ ਗੋਲੀਬਾਰੀ ਵੀ ਕੀਤੀ ਹੈ।
ਅੰਮ੍ਰਿਤਸਰ ਦੇ ਰਾਮਦਵਾਲੀ ਪਿੰਡ ਵਿੱਚ ਪੁਲਿਸ ਅਤੇ ਇੱਕ ਸ਼ੂਟਰ ਵਿਚਾਲੇ ਹੋਏ ਮੁਕਾਬਲੇ ਵਿੱਚ ਸ਼ੂਟਰ ਉਜਵਲ ਹੰਸ ਜ਼ਖਮੀ ਹੋ ਗਿਆ। ਪੁਲਿਸ ਮੁਤਾਬਕ ਇਹ ਉਹੀ ਸ਼ੂਟਰ ਹੈ ਜਿਸ ਨੇ ਕੁਝ ਦਿਨ ਪਹਿਲਾਂ ਜੰਡਿਆਲਾ ਗੁਰੂ ਵਿਖੇ ਪੰਸਾਰੀ ਦੀ ਦੁਕਾਨ ਤੇ ਫਰੌਤੀ ਦੀ ਨੀਅਤ ਨਾਲ ਗੋਲੀਆਂ ਚਲਾਈਆਂ ਸਨ। ਦੱਸ ਦਈਏ ਕਿ ਪੁਲਿਸ ਨੇ ਇਸ ਮਾਮਲੇ ਵਿੱਚ ਹੁਣ ਤੱਕ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਜਿਨ੍ਹਾਂ ਦੀ ਪਹਿਚਾਣ ਰਵੀ ਕੁਮਾਰ ਅਤੇ ਉਜਵਲ ਹੰਸ ਦੇ ਰੂਪ ਵਿੱਚ ਹੋਈ ਹੈ। ਮਿਲੀ ਜਾਣਕਾਰੀ ਮੁਤਾਬਕ ਪੁਲਿਸ ਨੂੰ ਖੁਫੀਆ ਸੂਚਨਾ ਮਿਲੀ ਸੀ ਕਿ ਸ਼ੂਟਰ ਉਜਵਲ ਹੰਸ ਰਾਮਦਵਾਲੀ ਪਿੰਡ ਦੇ ਇਲਾਕੇ ਵਿੱਚ ਮੌਜੂਦ ਹੈ, ਜਿੱਥੇ ਪਹੁੰਚੀ ਪੁਲਿਸ ਟੀਮ ਤੇ ਦੋਸ਼ੀ ਵਿਚਕਾਰ ਗੋਲੀਬਾਰੀ ਹੋ ਗਈ।
ਦੇਖੋ, ਜਿਵੇਂ ਤੁਹਾਨੂੰ ਪਤਾ ਹੈਗਾ ਕਿ ਛੇ ਅ, ਨਵੰਬਰ ਨੂੰ ਅ, ਜੰਡਿਆਲਾ ਪ੍ਰੋਵੀਜ਼ਨ ਸਟੋਰ ਦੇ ਉੱਤੇ ਅ, ਤਿੰਨ ਅਣਪਛਾਤੇ ਬੰਦਿਆਂ ਨੇ, ਜਿਹੜੇ ਮੋਟਰਸਾਈਕਲ ਤੇ ਸਵਾਰ ਸੀ, ਉਹਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਹ ਉਸ ਸੰਬੰਧ ਦੇ ਵਿੱਚ ਉਸ ਤੋਂ ਉਦੋਂ ਉਸ ਦਿਨ ਤੋਂ ਹੀ ਅ, ਸਾਰੀ ਪੁਲਿਸ ਸਕਰੀय ਸੀਗੀ। ਐਸਐਸਪੀ ਸਾਹਿਬ ਆਪਣੇ ਜੇਰੇ ਨਿਗਰਾਨੀ ਖੁਦ ਇਹ ਸਾਰੇ ਕੇਸ ਨੂੰ ਅ, ਦੇਖ ਰਹੇ ਸੀਗੇ ਤੇ ਡੀਐਸਪੀ ਜਿਹੜਾ ਅ, ਜੰਡਿਆਲਾ ਤੇ ਡੀਐਸਪੀ ਮੱਤੇਵਾਲ ਰਲ ਕੇ ਸਾਰੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਸੀਗੀ ਤੇ ਐਸਐਚਓ ਮੱਤੇਵਾਲ ਤੇ ਜੰਡਿਆਲਾ ਅ, ਮੁਖਤਿਆਰ ਸਿੰਘ, ਇਹ ਅ, ਮੁਖਤਿਆਰ ਸਿੰਘ ਹੀ ਹੈ ਨਾ?
ਜੀ ਸਰ,
ਜੀ। ਮੁਖਤਿਆਰ ਸਿੰਘ, ਤੇ ਇਹ ਇਹਨਾਂ ਨੇ ਬਹੁਤ ਅੱਛਾ ਕੰਮ ਕੀਤਾ ਹੈਗਾ। ਤਾਂ ਇੱਕ ਅ, ਉਹਨਾਂ ਨੂੰ ਅਸੀਂ ਜਿਹੜੀ ਟੈਕਨੀਕਲ ਤੇ ਹਿਊਮਨ ਇੰਟੈਲੀਜੈਂਸ ਦੇ ਨਾਲ ਅਸੀਂ ਇਹ ਜਿਹੜੇ ਜਿਹੜੇ ਤਿੰਨ ਅ, ਅਣਪਛਾਤੇ ਜਿਹੜੇ ਮੋਟਰਸਾਈਕਲ ਤੇ ਆਏ ਸੀ, ਉਹਨਾਂ ਦੀ ਪਹਿਲਾਂ ਪਹਿਚਾਣ ਕੀਤੀ ਗਈ। ਉਹਨਾਂ ਦੇ ਵਿੱਚੋਂ ਅ, ਜਿਹੜਾ ਆਹ ਜਿਹੜਾ ਅੱਜ ਇਨਕਾਊਂਟਰ ਹੋਇਆ ਹੈਗਾ, ਇਹ ਉਜਵਲ ਹੰਸ ਦਾ ਹੋਇਆ ਹੈਗਾ। ਇਹ ਇਹ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਤੇ ਪਹਿਲਾਂ ਵੀ ਸੱਤ ਅੱਠ ਪਰਚੇ ਦਰਜ ਨੇ ਆਰਮਜ਼ ਐਕਟ ਦੇ ਤੇ ਖੋਹ ਦੇ, ਅ, ਮਤਲਬ ਆਰਮਸ ਦੇ ਡਰ ਦੇ ਨਾਲ ਕਾਰ ਖੋਹਣ ਦਾ, ਤੇ ਤਿੰਨ ਸੌ ਸੱਤ ਦੇ ਪਰਚੇ ਵੀ ਦਰਜ ਨੇ ਇਹਦੇ ਉੱਤੇ। ਤੇ ਇਹ ਇੱਥੇ ਦੱਸਣਾ ਬਹੁਤ ਜ਼ਰੂਰੀ ਹੈ ਕਿ ਇਹ ਕੇਸ਼ਵ ਸ਼ਵਾਲਾ, ਜੋ ਕਿ ਜੱਗੂ ਭਗਵਾਨਪੁਰੀਆ ਦਾ ਇਸ ਵੇਲੇ ਬਾਹਰ ਬੈਠਾ ਮੇਨ ਹੱਥ ਠੋਕਾ ਹੈਗਾ, ਜਿਹੜਾ ਫੋਰਨ ਹੈਂਡਲਰ ਹੈ, ਜਿਹੜਾ ਕਿ ਜੱਗੂ ਦੇ ਇਸ਼ਾਰਿਆਂ ਤੇ ਕਹੇ ਇੱਥੇ ਇੱਥੇ ਮਾਝੇ ਦੇ ਏਰੀਆ ਦੇ ਵਿੱਚ ਫਰੌਤੀਆਂ ਤੇ ਤੇ ਐਨਡੀਪੀਐਸ ਦਾ ਕੰਮ ਕਰਦਾ ਹੈ ਤੇ ਉਹਨਾਂ ਤੇ ਇੰਟਰ ਗੈਂਗ ਰਿਵਲਰੀ ਦੇ ਵਿੱਚ ਗੋਲੀਆਂ ਚਲਵਾਉਂਦਾ ਹੈ, ਉਸ ਦਾ ਇਹ ਸ਼ੂਟਰ ਸੀਗਾ। ਇਹ ਅ, ਪ- ਅ, ਹੋਰ ਵੀ ਸਾਨੂੰ ਪਤਾ ਲੱਗਿਆ ਹੈ ਕਿ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਇਹ ਸ਼ੂਟਿੰਗ ਦੇ ਫਾਇਰਿੰਗ ਇੰਸੀਡੈਂਟ ਵਿੱਚ ਇਨਵੋਲਵਡ ਹੈਗਾ। ਅੱਜ ਜਦੋਂ ਸਾਨੂੰ ਇਸ ਪਾਰਟੀਆਂ ਨੂੰ ਪਤਾ ਲੱਗਿਆ ਕਿ ਇਸ ਏਰੀਆ ਵਿੱਚ, ਮੁਖਬਰ ਨੇ ਦੱਸਿਆ ਕਿ ਇਸ ਏਰੀਆ ਜਾਂ ਟੈਕਨੀਕਲ ਜਿਹੜਾ ਸਾਡਾ ਐਵੀਡੈਂਸ ਆ ਰਿਹਾ ਸੀਗਾ ਕਿ ਉਹ ਇਸ ਏਰੀਆ ਦੇ ਵਿੱਚ ਹੈਗਾ, ਤਾਂ ਇੱਕ ਟਰੈਪ ਪਲੇ ਕੀਤਾ ਗਿਆ। ਜਦੋਂ ਇਸ ਨੂੰ ਘੇਰ ਲਿੱਤਾ ਗਿਆ ਤੇ ਇਸ ਨੇ ਬਚਣ ਦੇ ਆਪਣੇ ਆਪਣੇ ਬਚਣ ਲਈ ਤੇ ਪੁਲਿਸ ਤੇ ਅਨਪ੍ਰੋਵੋਕਡ ਫਾਇਰਿੰਗ ਕੀਤੀ ਹੈਗੀ ਹੈ। In the exchange of fire ਜਿਹੜਾ ਉਜਵਲ ਹੰਸ ਹੈ, ਉਹ ਇੰਜਰਡ ਹੋ ਗਿਆ ਤੇ ਉਸ ਨੂੰ ਹੁਣੀ ਡਾਕਟਰੀ ਸਹਾਇਤਾ ਲਈ ਅਸੀਂ ਉਹਨੂੰ ਅਹ, ਜਿਹੜਾ ਨੀਅਰੈਸਟ ਹਸਪੀਟਲ ਹੈਗਾ, ਉੱਥੇ ਭੇਜਿਆ ਹੈਗਾ।
ਜੇਕਰ ਤੁਸੀਂ ਵੀ ਬੱਚਿਆਂ ਦੇ ਹੱਥ ਵਿੱਚ ਮੋਬਾਈਲ ਫੜਾਉਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਅਹਿਮ ਹੈ, ਕਿਉਂਕਿ ਫਿਲੌਰ ਦੇ ਨੇੜਲੇ ਪਿੰਡ ਵਿੱਚ ਇੱਕ ਦਸ ਸਾਲ ਦੇ ਬੱਚੇ ਦੇ ਹੱਥ ਵਿੱਚ ਮੋਬਾਈਲ ਫੋਨ ਬਲਾਸਟ ਹੋ ਗਿਆ, ਜਿਸ ਕਾਰਨ ਬੱਚੇ ਦਾ ਹੱਥ ਬੁਰੀ ਤਰ੍ਹਾਂ ਨਾਲ ਸੜ ਗਿਆ।
ਫਿਲੌਰ ਨੇੜਲੇ ਪਿੰਡ ਸੰਗ ਢੇਸੀਆਂ ਵਿੱਚ ਇੱਕ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਦਸ ਸਾਲਾ ਬੱਚੇ ਦੇ ਹੱਥ ਵਿੱਚ ਮੋਬਾਈਲ ਫੋਨ ਅਚਾਨਕ ਬਲਾਸਟ ਹੋ ਗਿਆ।
ਕੱਪੜੇ, ਹਾਂ।
ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ
ਮੈਂ ਕਿਹਾ ਹੋਰ ਨਾ ਸਵੇਰੇ ਫੋਨ ਆ ਜਾਵੇ,
ਨਹੀਂ ਨਹੀਂ,
ਬਾਥਰੂਮ ਵਿੱਚ
ਥਾਣੇ ਕਹਿਣਾ ਆ ਜਾ ਇੱਥੇ।
ਮੈਂ ਮੈਂ ਬੈਠਾ ਭਾਜੀ, ਤੁਹਾਨੂੰ ਅੱਧੀ ਰਾਤ ਨੂੰ ਵੀ ਲੋੜ ਪੈ ਗਈ ਤਾਂ ਮੈਂ ਤਾਂ ਚੱਲੂੰਗਾ ਤੁਹਾਡੇ ਨਾਲ।
ਮੋਬਾਈਲ ਵਰਤ ਰਿਹਾ ਸੀ, ਜਿਸ ਦੌਰਾਨ ਫੋਨ ਵਿੱਚ ਅਚਾਨਕ ਧਮਾਕਾ ਹੋਇਆ।
ਆਪਾਂ ਨੂੰ ਜਿਹੜੇ ਬੰਦਿਆਂ ਤੇ ਯਕੀਨ ਹੈ ਨਾ।
ਧਮਾਕੇ ਨਾਲ ਬੱਚੇ ਦਾ ਹੱਥ ਬੁਰੀ ਤਰ੍ਹਾਂ ਜਲ ਗਿਆ ਅਤੇ ਉਹ ਚੀਕਾਂ ਮਾਰਦਾ ਹੋਇਆ ਬਾਹਰ ਨਿਕਲਿਆ। ਇਸ ਮੌਕੇ ਬੱਚੇ ਦੇ ਪਿਤਾ ਨੇ ਮਾਪਿਆਂ ਨੂੰ ਅਪੀਲ ਕੀਤੀ ਕਿ ਉਹ ਬੱਚਿਆਂ ਨੂੰ ਮੋਬਾਈਲ ਦੇਣ ਦੀ ਬਜਾਏ ਉਹਨਾਂ ਨੂੰ ਖੇਡਾਂ ਅਤੇ ਹੋਰ ਰੁਚੀਕਰ ਗਤੀਵਿਧੀਆਂ ਵੱਲ ਪ੍ਰੇਰਿਤ ਕਰਨ।
ਮੇਰਾ ਨਾਮ ਛੋਟੇ ਯਾਦਵ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਪਿੰਡ ਸੰਗ ਢੇਸੀਆਂ ਜੀ। ਮੈਂ ਹਲਵਾਈ ਦਾ ਕੰਮ ਕਰਦਾ ਜੀ ਤੇ ਬੱਚਾ ਫੋਨ ਲੈ ਕੇ ਬਾਥਰੂਮ 'ਚ ਗਿਆ ਜੀ।
ਕੀ?
ਮੈਂ ਘਰ ਹੈ ਨਹੀਂ ਸੀ, ਮੈਂ ਕੰਮ ਤੇ ਗਿਆ ਸੀ ਤੇ ਫੋਨ 'ਚ ਅੱਗ ਲੱਗ ਗਈ ਤੇ ਉਸ ਤੋਂ ਬਾਅਦ ਵਿੱਚ ਉਹਨਾਂ ਦੀ ਮਾਤਾ ਨੇ ਦੇਖਿਆ। ਬਸ ਜੀ, ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਕੀ ਹੋਰ ਵੀ ਜਿਹੜੇ ਮਾਪੇ ਹੈਗੇ, ਛੋਟੇ ਬੱਚਿਆਂ ਨੂੰ ਫੋਨ ਨਾ ਫੜਾਉਣ, ਠੀਕ ਹੈ ਜੀ। ਵੀ ਚਲੋ ਸਾਡੇ ਬੱਚੇ ਦਾ ਤਾਂ ਥੋੜਾ ਬਚਾਅ ਹੋ ਗਿਆ, ਵੀ ਗਾਂਹ ਮਾਪੇ ਆਪਣੇ ਬੱਚੇ ਦਾ ਖਿਆਲ ਰੱਖਣ।
ਸਾਈਬਰ ਕ੍ਰਾਈਮ ਬ੍ਰਾਂਚ ਨੇ ਲੋਕਾਂ ਨਾਲ ਕਰੋੜਾਂ ਦੀ ਠੱਗੀ ਮਾਰਨ ਵਾਲੇ ਭੈਣ ਭਰਾ ਨੂੰ ਗ੍ਰਿਫਤਾਰ ਕੀਤਾ ਹੈ। ਪੁਲਿਸ ਮੁਤਾਬਿਕ ਫੜੇ ਗਏ ਦੋਸ਼ੀ ਕ੍ਰਿਪਟੋ ਕਰੰਸੀ ਦੀ ਆੜ ਵਿੱਚ ਜਾਲੀ ਵੈਬਸਾਈਟ ਰਾਹੀਂ ਲੋਕਾਂ ਨੂੰ ਚੂਨਾ ਲਗਾਉਂਦੇ ਸਨ। ਕ੍ਰਿਪਟੋ ਕਰੰਸੀ ਦੀ ਆੜ ਵਿੱਚ ਜਾਲੀ ਵੈਬਸਾਈਟ ਰਾਹੀਂ ਕਰੋੜਾਂ ਰੁਪਏ ਦਾ ਚੂਨਾ ਲਾਉਣ ਵਾਲੇ ਭੈਣ ਭਰਾ ਨੂੰ ਸਾਈਬਰ ਕ੍ਰਾਈਮ ਬ੍ਰਾਂਚ ਵੱਲੋਂ ਮੋਹਾਲੀ ਵਿਖੇ ਗ੍ਰਿਫਤਾਰ ਕਰਕੇ ਬੁਢਲਾਡਾ ਦੀ ਮਾਣਯੋਗ ਅਦਾਲਤ ਵਿੱਚ ਪੇਸ਼ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਈਬਰ ਕ੍ਰਾਈਮ ਵਿੰਗ ਦੇ ਇੰਚਾਰਜ ਸਬ ਇੰਸਪੈਕਟਰ ਭਗਵੰਤ ਸਿੰਘ ਨੇ ਦੱਸਿਆ ਕਿ ਸਿਟੀ ਪੁਲਿਸ ਬੁਢਲਾਡਾ ਨੇ ਕਰੋੜਾਂ ਰੁਪਏ ਦਾ ਚੂਨਾ ਲਗਾਉਣ ਵਾਲੇ ਭੈਣ ਭਰਾ ਸਮੇਤ ਤਿੰਨ ਵਿਅਕਤੀਆਂ ਖਿਲਾਫ ਮਾਮਲਾ ਦਰਜ ਕੀਤਾ ਸੀ, ਜਿਸ ਦੇ ਚੱਲਦਿਆਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ।
ਮੈਂ ਇੱਕ ਦਰਖਾਸਤ ਦਿੱਤੀ ਸੀਗੀ ਜੀ ਅ, ਤਕਰੀਬਨ ਜੁਲਾਈ ਦੋ ਹਜ਼ਾਰ ਚੌਵੀ ਦੇ ਵਿੱਚ ਜੀ, ਤੇ ਉਹਦੇ ਐਫ ਆਈ ਆਰ ਕੱਟ ਗਈ ਸੀਗੀ ਜੀ ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ। ਇਹ ਕ੍ਰਿਪਟੋ ਕਰੰਸੀ ਦਾ ਮਾਮਲਾ ਜੀ। ਇੱਕ ਸੁਖਦੇਵ ਸਿੰਘ ਔਰ ਦੀਪਤੀ ਸੈਣੀ ਤੇ ਚਾਹਤ ਸੈਣੀ, ਇਹ ਤਿੰਨ ਵਿਅਕਤੀ ਸੀ ਜੋ ਆਪਸ ਦੇ ਵਿੱਚ ਪਾਰਟਨਰ ਸੀ। ਇਹਨਾਂ ਨੇ ਇੱਕ ਸ- ਜਾਲੀ ਵੈਬਸਾਈਟਾਂ ਤਿਆਰ ਕਰਕੇ ਇੱਕ ਜਾਲੀ ਕੁਆਇਨ ਤਿਆਰ ਕੀਤਾ, ਜਿਹਦੇ ਵਿੱਚ ਮੇਰੇ ਵੀ ਤੇ ਹੋਰ ਬਹੁਤ ਸਾਰੇ ਲੋਕਾਂ ਦੇ ਪੈਸੇ ਵੀ ਇਹਨਾਂ ਨੇ ਇਨਵੈਸਟ ਕਰਵਾਏ ਜੀ, ਤੇ ਬਹੁਤ ਵੱਡੀ ਠੱਗੀ ਇਹਨਾਂ ਨੇ ਅ, ਕਰੋੜਾਂ ਦੇ ਵਿੱਚ ਔਰ ਪੂਰੇ ਦੇਸ਼ ਦੇ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਯਾਨੀ ਕਿ ਇਹਨਾਂ ਨੇ ਮਾਰੀ ਸੀਗੀ ਜੀ। ਤੇ ਦੋ ਫਰਾਰ ਸੀ ਤਿੰਨੋਂ ਜੀ। ਤਾਂ ਜਿਹੜਾ ਸੁਖਦੇਵ ਸਿੰਘ ਆ, ਉਹ ਤਾਂ ਬਰਨਾਲਾ ਪੁਲਿਸ ਨੇ ਅਗਸਤ ਦੇ ਵਿੱਚ ਯਾਨੀ ਕਿ ਉਹਨੂੰ ਗ੍ਰਿਫਤਾਰ ਕੀਤਾ ਸੀ, ਅਲੱਗ ਇੱਕ ਉਹਨਾਂ ਤੇ ਐਫ ਆਈ ਆਰ ਸੀ ਉੱਥੋਂ। ਔਰ ਇਹ ਦੋਨੋਂ ਹਜੇ ਫਰਾਰ ਸੀਗੇ ਜੀ, ਜੋ ਕਿ ਰਾਤ ਸਰਚ ਹੋਏ ਨੇਗੇ ਤੇ ਸਵੇਰੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਗਾ ਜੀ। ਲਗਭਗ ਇਹਨਾਂ ਦੀ ਲੋਕੇਸ਼ਨ ਵਗੈਰਾ ਜੋ ਵੀ ਸਾਈਬਰ ਨੇ ਬੜੀ ਮਿਹਨਤ ਨਾਲ ਉਹਨਾਂ ਨੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਜੀ, ਤੇ ਅੱਜ ਪੇਸ਼ ਕੀਤ ਕਰਨਗੇ ਜੀ ਅੱਜ ਸ਼ਾਇਦ, ਤੇ ਅੱਗੇ ਇਨਸਾਫ ਮਿਲਣ ਦੀ ਮੈਨੂੰ ਪੂਰੀ ਪੂਰੀ ਆਸ। ਇਹ ਮੇਰੇ ਕੁਝ ਨਾਲ ਦੋਸਤ ਵੀ ਸੀਗੇ ਜੀ। ਅਸੀਂ ਤਕਰੀਬਨ ਸਾਢੇ ਤਿੰਨ ਕਰੋੜ ਰੁਪਏ ਦਾ ਇਹ ਮਸਲਾ ਜਿਹੜਾ ਉਹ ਸਾਡਾ ਹੈਗਾ ਜੀ।
ਕੋਈ ਤੁਹਾਨੂੰ ਪੈਸਾ ਵਾਪਸ ਆਇਆ?
ਸਾਨੂੰ ਨਾ ਜੀ, ਕੋਈ ਪੈਸਾ ਵਾਪਸ ਨਹੀਂ ਆਇਆ ਜੀ।
ਕੋਈ ਤੁਹਾਨੂੰ ਚੈੱਕ ਵਗੈਰਾ ਦਿੱਤੇ, ਕੀ ਦਿੱਤਾ?
ਹਾਂਜੀ, ਇਹਨੇ ਦੋ ਵਾਰ ਸਾਡੇ ਨਾਲ ਮਤਲਬ ਅ, ਸਮਝੌਤਾ ਕਰਨ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਇਹਨੇ ਸਾਨੂੰ ਇੱਕ ਕਰੋੜ ਦਸ ਲੱਖ ਰੁਪਏ ਦਾ ਚੈੱਕ ਵੀ ਦਿੱਤਾ ਜੀ। ਫਿਰ ਇਹਨੇ ਸਾਨੂੰ ਦੋ ਚੈੱਕ ਦਿੱਤੇ, ਇੱਕ ਇਕਿਆਸੀ ਲੱਖ ਰੁਪਏ ਦਾ, ਇੱਕ ਨੜਿਨਵੇਂ ਲੱਖ ਰੁਪਏ ਦਾ ਚੈੱਕ, ਤੇ ਮੇਰਾ ਦੋਸਤ ਹੈ ਕਿ ਉਹਨੂੰ ਇਹਨੇ ਪੰਦਰਾਂ ਪੰਦਰਾਂ ਲੱਖ ਰੁਪਏ ਦੇ ਤਿੰਨ ਚੈੱਕ ਵੀ ਦਿੱਤੇ ਜੀ। ਤੇ ਹਾਂ, ਉਹਨੂੰ ਥੋੜ੍ਹੀ ਜਿਹੀ ਅਮਾਉਂਟ ਵੀ ਪਾਈ ਸੀ ਇੱਕ ਵਾਰ। ਉਸ ਤੋਂ ਬਾਅਦ ਇਹ ਫਿਰ ਚੈੱਕ ਨੇ ਜਿਹੜੇ ਇਹਦੇ ਬਾਉਂਸ ਹੋਣ ਲੱਗ ਗਏ ਜੀ। ਤਾਂ ਉਸ ਤੋਂ ਬਾਅਦ ਦੁਬਾਰਾ ਫਿਰ ਅਸੀਂ ਉਹ ਜਿਹੜਾ ਹੈਗਾ ਗਾ ਦਰਖਾਸਤ ਉਹ ਰੀਓਪਨ ਕਰਾਈ ਤੇ ਮਾਨਯੋਗ ਐਸ ਐਸ ਪੀ ਸਾਹਿਬ ਦੇ ਅਸੀਂ ਦਰਖਾਸਤ ਦਿੱਤੀ ਤੇ ਦੁਬਾਰਾ ਫਿਰ ਇਹਦੇ ਉੱਤੇ ਕਾਰਵਾਈ ਹੈ ਜਿਹੜੀ।
ਇਹ ਜਿਹੜਾ ਮਾਮਲਾ ਹੈਗਾ ਨਾ, ਇਹ ਕ੍ਰਿਪਟੋ ਕਰੰਸੀ ਦੇ ਨਾਂ ਤੇ ਇਹਨਾਂ ਨੇ ਜਾਲੀ ਵੈਬਸਾਈਟਾਂ ਬਣਾ ਕੇ ਲੋਕਾਂ ਤੋਂ ਪੈਸੇ ਲਵਾ ਕੇ ਇਹ ਕਾਫੀ ਵਿਅਕਤੀਆਂ ਤੋਂ ਪੈਸੇ ਇਹਨਾਂ ਨੇ ਹਾਸਲ ਕੀਤੇ ਸੀ। ਤੇ ਇਹਨਾਂ ਦੇ ਵਿੱਚ ਤਿੰਨ ਦੋਸ਼ੀ ਸੀ, ਇੱਕ ਨੂੰ ਪਹਿਲਾਂ ਅਰੈਸਟ ਕੀਤਾ ਗਿਆ। ਅੱਜ ਦੋ ਦੋਸ਼ੀ ਕਾਫੀ ਚਿਰ ਤੋਂ ਸਾਨੂੰ ਲੋੜੀਂਦੇ ਸੀ, ਉਹਨਾਂ ਨੂੰ ਅਸੀਂ ਅੱਜ ਖਰੜ ਤੋਂ ਲਿਆ ਕੇ ਅੱਜ ਪੇਸ਼ ਮਾਨਯੋਗ ਅਦਾਲਤ ਵਿੱਚ ਕਰ।
ਸੁਲਤਾਨਪੁਰ ਲੋਧੀ ਵਿਖੇ ਲੁੱਟ-ਖੋਹ ਦੀਆਂ ਘਟਨਾਵਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਹਨ। ਅਜਿਹਾ ਹੀ ਇੱਕ ਹੋਰ ਮਾਮਲਾ ਉਸ ਸਮੇਂ ਸਾਹਮਣੇ ਆਇਆ ਜਦੋਂ ਨਿਹੰਗ ਸਿੰਘ ਦੇ ਬਾਣੇ ਵਿੱਚ ਆਏ ਤਿੰਨ ਲੁਟੇਰਿਆਂ ਨੇ ਇੱਕ ਗ੍ਰੰਥੀ ਸਿੰਘ ਨੂੰ ਆਪਣਾ ਨਿਸ਼ਾਨਾ ਬਣਾਇਆ ਤੇ ਲੁੱਟ ਦੇ ਨਾਲ-ਨਾਲ ਉਸ ਨੂੰ ਜ਼ਖਮੀ ਵੀ ਕਰ ਦਿੱਤਾ। ਸੁਲਤਾਨਪੁਰ ਲੋਧੀ ਦੇ ਨੇੜਲੇ ਪਿੰਡ ਮਾਛੀ ਜੋਆ ਤੋਂ ਬੇਰ ਸਾਹਿਬ ਨੂੰ ਜਾਂਦੀ ਮੇਨ ਸੜਕ ਤੇ ਤੜਕਸਾਰ ਡਿਊਟੀ ਤੇ ਜਾ ਰਹੇ ਗ੍ਰੰਥੀ ਸਿੰਘ ਨੂੰ ਨਿਹੰਗ ਸਿੰਘ ਦੇ ਬਾਣੇ ਵਿੱਚ ਆਏ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਤੇਜ਼ਧਾਰ ਹਥਿਆਰਾਂ ਨਾਲ ਬੁਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਅਤੇ ਉਸ ਦਾ ਮੋਟਰਸਾਈਕਲ, ਮੋਬਾਈਲ ਤੇ ਨਕਦੀ ਖੋਹ ਕੇ ਫਰਾਰ ਹੋ ਗਏ, ਜਿਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਹਨਾਂ ਦੇ ਸਿਰ ਵਿੱਚ ਵੀਹ ਤੋਂ ਬਾਈ ਟਾਂਕੇ ਲੱਗੇ।
ਭਾਜੀ, ਮੇਰਾ ਨਾਮ ਸੁਰਜੀਤ ਸਿੰਘ ਆ, ਪਿੰਡ ਮੇਰਾ ਨੱਲ ਆ। ਮੈਂ ਇੱਕ ਪਾਠੀ ਸਿੰਘ ਆ, ਬੇਰ ਸਾਹਿਬ ਡਿਊਟੀ ਕਰਦਾ ਅੱਠ ਵਜੇ, ਤੇ ਇੱਕ ਗ੍ਰੰਥੀ ਸਿੰਘ ਦੀ ਵੀ ਲੋਕਲ ਡਿਊਟੀ ਕਰਦਾ ਵਾਂ, ਜੋ ਕਿ ਪਿੰਡ ਚੂਹੜਪੁਰ ਹੈ ਸੁਲਤਾਨਪੁਰ ਦੇ ਵਿੱਚ। ਮੈਂ ਅਪ ਡਾਊਨ ਕਰਦਾ ਦੋਨੋਂ ਟਾਈਮ। ਮੈਂ ਸਵੇਰੇ ਪੌਣੇ ਪੰਜ ਵਜੇ ਕੱਲ੍ਹ ਦਿਨ ਮੰਗਲਵਾਰ ਚਾਰ ਵੱਜ ਕੇ ਚਾਲੀ ਮਿੰਟ ਤੇ ਮੈਂ ਮਤਲਬ ਕਿ ਪੁੱਡਾ ਕਲੋਨੀ ਨੂੰ ਪਾਰ ਕਰ ਰਿਹਾ ਸੀ, ਜਦੋਂ ਮੈਨੂੰ ਦੋ ਨਿਹੰਗ ਸਿੰਘ ਮਿਲੇ ਆ। ਉਹਨਾਂ ਨੇ ਮੈਨੂੰ ਹੱਥ ਦੇ ਕੇ ਰੋਕਿਆ ਵਾ ਤਾਂ ਮੈਂ ਨਹੀਂ ਰੁਕਿਆ। ਫਿਰ ਉਹਨਾਂ ਨੇ ਗੜਾਸੀ ਦਿਖਾਈ ਆ ਤਾਂ ਮੈਂ ਰੁਕ ਗਿਆ। ਰੁਕਦਿਆਂ ਸਾਰ ਹੀ ਮੇਰੇ ਉਹਨਾਂ ਨੇ ਚਾਬੀ ਮੋਟਰਸਾਈਕਲ ਚੋਂ ਕੱਢ ਲਈ ਆ। ਤਾਂ ਮੈਨੂੰ ਕਹਿੰਦੇ ਵੀ ਤੂੰ ਇਹ ਸਾਨੂੰ ਮੋਟਰਸਾਈਕਲ ਦੇ। ਮੈਂ ਹੱਥ ਪੈਰ ਉਹਨਾਂ ਦੀ ਅਗਾੜੀ ਜੋੜੇ ਆ ਕਿ ਮੈਂ ਇੱਕ ਗ੍ਰੰਥੀ ਸਿੰਘ ਆ, ਮੈਂ ਜਾ ਕੇ ਮਹਾਰਾਜ ਪ੍ਰਕਾਸ਼ ਕਰਨਾ, ਅੰਮ੍ਰਿਤ ਵੇਲਾ ਵਾ, ਮੈਨੂੰ ਭਾਜੀ ਜਾਣ ਦਿਓ ਮਿੰਨਤ ਨਾਲ। ਉਹਨਾਂ ਨੇ ਮੇਰੀ ਇੱਕ ਨਹੀਂ ਮੰਨੀ। ਜਿਹੜਾ ਪਿਛਲੇ ਬੰਨੇ ਮੇਰਾ ਖੜੋ ਗਿਆ ਨਾ, ਉਹਨੇ ਮੇਰੇ ਗੜਾਸੀ ਮਾਰੀ ਸਿਰ 'ਚ। ਮੁੜ ਕੇ ਦੂਸਰੇ ਨੇ ਗਾੜੀਓਂ ਵਾਰ ਕੀਤਾ, ਫਿਰ ਦੂਸਰੇ ਨੇ ਗਾੜੀਓਂ ਬੋਲਿਆ, ਕਹਿੰਦਾ ਮਾਰ ਸਾਲੇ ਦੇ ਹੋਰ। ਉਹਨੇ ਪਿੱਛੋਂ ਹੋਰ ਮਾਰੀ। ਫਿਰ ਗਾੜਲੇ ਨੇ ਮੇਰੇ ਜ਼ੋਰ ਨਾਲ ਗੜਾਸੀ ਮਾਰੀ ਆ, ਖਿੱਚ ਕੇ ਸਿਰ 'ਚ ਮੇਰਾ ਸਿਰ ਪਾੜਤਾ। ਮੈਨੂੰ ਨਹੀਂ ਪਤਾ ਕੀ ਹੋ ਗਿਆ, ਕੀ ਨਹੀਂ ਹੋਇਆ। ਹਾਂ, ਮੈਂ ਜਦੋਂ ਮੈਨੂੰ ਉਹਨਾਂ ਨੇ ਘੇਰਿਆ ਵਾ, ਉਦੋਂ ਮੈਂ ਇੱਕ ਕਾਰ ਵਾਲਾ ਮੇਰੇ ਕੋਲ ਦੀ ਲੰਘਿਆ ਵਾ ਤੇ ਮੈਂ ਉਹਦੇ ਵੱਲ ਨੂੰ ਹੱਥ ਕੀਤਾ, ਭਾਜੀ ਮੈਨੂੰ ਬਚਾਓ। ਮੈਂ ਚੀਕ ਮਾਰੀ ਆ, ਪਰ ਉਹਨਾਂ ਨੇ ਮੇਰੀ ਬਾਂਹ ਫੜ ਕੇ ਪਿੱਛੇ ਕਰ ਲਈ ਆ ਤੇ ਉਸ ਕਾਰ ਵਾਲੇ ਨੂੰ ਅਚਾਨਕ ਹੀ ਇੱਕਦਮ ਪਤਾ ਲੱਗਾ ਵੀ ਕੋਈ ਪਿੱਛੇ ਖਤਰਾ ਵਾ, ਬੰਦੇ ਦੋ ਬੰਦੇ ਲੈ ਕੇ ਖੜੇ ਆ ਇੱਕ ਬੰਦੇ ਨੂੰ। ਉਹ ਬੇਰ ਸਾਹਿਬੋਂ ਆਪਣੀ ਜਨਾਨੀ ਨੂੰ ਛੱਡ ਕੇ ਮੁੜ ਕੇ ਵਾਪਸ ਆਇਆ ਤੇ ਉਹਨਾਂ ਚੱਕ ਨੂੰ ਮੇਰਾ ਉਹਨਾਂ ਨੇ ਕੰਮ ਕਰ ਦਿੱਤਾ। ਮੈਨੂੰ ਉਹ ਉਸ ਬੰਦੇ ਨੇ ਕਾਰ ਵਿੱਚ ਲੰਮਾ ਪਾਇਆ ਵਾ ਤਾਂ ਮੈਨੂੰ ਹਸਪੀਟਲ ਪਹੁੰਚਾ ਦਿੱਤਾ ਵਾ ਤੇ ਮੇਰਾ ਮੋਟਰਸਾਈਕਲ ਲੈ ਕੇ ਉਹ ਜਿਹੜੇ ਨਿਹੰਗ ਸੀ ਉਹ ਭੱਜ ਗਏ ਆ। ਤੇ ਮੇਰਾ ਪਲਾਟੀਨਾ ਸੌ ਇੱਕ ਸੌ ਦਸ ਸੀ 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 ਵਿੱਚ ਮੇਰੇ ਡਾਕੂਮੈਂਟ ਸੀ ਸਾਰੇ, ਆਧਾਰ card, PAN card, A T M ਤੇ ਪਰਸ ਮੇਰੇ 'ਚ ਪੰਦਰਾਂ ਸੌ ਰੁਪਈਆ ਸੀ ਤੇ ਮੋਬਾਇਲ ਮੇਰਾ ਸੀ ਸੈਮਸੰਗ ਦਾ, ਜਿਹੜਾ ਮਤਲਬ ਕਿ ਤੀਹ ਬੱਤੀ ਹਜ਼ਾਰ ਦਾ ਸੀ, ਉਹ ਵੀ ਕੱਢ ਕੇ ਲੈ ਗਏ ਆ।